ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABBA NEWS, KOTKAPURA, PUNJAB। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਅੱਜ ਐਫ ਸੀ ਆਈ ਗੋਦਾਮਾਂ ਦੇ ਅੱਗੇ ਸ਼ੈਲਰ ਯੂਨੀਅਨ ਵੱਲੋਂ ਧਰਨਾ ਲਗਾਇਆ ਗਿਆ। ਕੀ ਮੰਗਾਂ ਉਹਨਾਂ ਦੀਆਂ ਔਰ ਕੀ ਕਾਰਨ ਹੈ ਧਰਨਾ ਲਗਾਉਣ ਦਾ, ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਇਹ ਤਾਂ ਤੁਹਾਡੇ ਫਾਇਦੇ ਲਈ ਕਹਿੰਦੇ।
ਹਾਂਜੀ।
सर से बात करके बताते हैं।
ਲਓ ਜੀ।
ਰਿਸ਼ਵਤਖੋਰੀ ਬੰਦ ਕਰੋ, ਬੰਦ ਕਰੋ। ਐਫਸੀਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਫਸੀਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਫਸੀਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਫਸੀਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਪਸ਼ਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਰਪਸ਼ਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਫਸੀਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਫਸੀਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਫਸੀਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਪਸ਼ਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਰਪਸ਼ਨ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੈਂ ਕ੍ਰਿਸ਼ਨ ਕੁਮਾਰ ਗੋਇਲ, ਮਾਂ ਜਗਦੰਬਾ ਰਾਈਸ ਮਿਲ ਦਾ ਓਨਰ ਹਾਂ। ਅੱਜ ਬੜੇ ਹੀ ਮੁਸੀਬਤ ਨਾਲ ਜੋ ਕੇਂਦਰ ਦੀ ਸਰਕਾਰ ਦੇ ਅਫਸਰਾਂ ਦਾ, ਐਫ ਸੀ ਦਾ ਰਵੱਈਆ ਹੈ ਕਰਪਸ਼ਨ ਦਾ, ਤੇ ਜੋ ਸਰਕਾਰ ਵੱਲੋਂ ਮਸ਼ੀਨਾਂ ਲਗਾ ਕੇ ਦਿੱਤੀਆਂ ਗਈਆਂ ਸੀਗੀਆਂ ਡਿਪੂਆਂ ਦੇ ਵਿੱਚ ਤਾਂ ਕਿ ਜੋ ਸੈਂਪਲ ਹੈ ਚਾਵਲ ਦਾ ਉਹ ਐਕੂਰੇਟ ਹੋ ਸਕੇ, ਤਾਂ ਬਹੁਤ ਵਧੀਆ ਕੰਮ ਚੱਲ ਰਿਹਾ ਸੀ ਮਸ਼ੀਨਾਂ ਰਾਹੀਂ। ਅਚਾਨਕ ਹੀ ਜੋ ਐਫ ਸੀ ਆਈ ਦੇ ਮੁਲਾਜ਼ਮ ਹੈ, ਏਐਮ ਵਗੈਰਾ, ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਮਸ਼ੀਨਾਂ ਰਾਹੀਂ ਸੈਂਪਲ ਨਹੀਂ ਕਰਾਂਗੇ, ਅਸੀਂ ਮੈਨੂਅਲ ਕਰਾਂਗੇ, ਕਿਉਂਕਿ ਮੈਨੂਅਲ ਕਰਨ ਦੇ ਵਿੱਚ ਉਹਨਾਂ ਦਾ ਰਿਸ਼ਵਤ ਦਾ ਬੜਾਵਾ ਹੁੰਦਾ ਹੈ ਔਰ ਆਪਣੀ ਮਨਮਰਜ਼ੀ ਕਰਦੇ ਹੈ ਤੇ ਵਪਾਰੀ ਨੂੰ ਉਹ ਸੋਚਦੇ ਜਿੰਨਾ ਪਰੇਸ਼ਾਨ ਤੋਂ ਪਰੇਸ਼ਾਨ ਕੀਤਾ ਜਾਵੇ ਉਨਾ ਹੀ ਪਰੇਸ਼ਾਨ ਕੀਤਾ ਜਾਵੇ। ਤਾਂ ਵਪਾਰੀ ਵਰਗ ਦੀ ਅੱਜ ਰਾਈਸ ਮਿਲਰ ਐਸੋਸੀਏਸ਼ਨ ਦੀ ਸਾਰੇ ਕੋਟਕਪੂਰਾ, ਜੈਤੋ, ਮੁਕਤਸਰ ਦੀ ਮੰਗ ਹੈ ਕਿ ਜੋ ਕੇਂਦਰ ਦੀ ਸਰਕਾਰ ਨੇ ਮਸ਼ੀਨਾਂ ਲਗਾ ਕੇ ਦਿੱਤੀਆਂ ਹੋਈਆਂ, ਉਹਨਾਂ ਮਸ਼ੀਨਾਂ ਰਾਹੀਂ ਹੀ ਸੈਂਪਲ ਹੈ ਜੋ ਚਾਵਲ ਦਾ ਚੈੱਕ ਕੀਤਾ ਜਾਵੇ ਤਾਂ ਕਿ ਐਕੂਰੇਸੀ ਆ ਸਕੇ ਵਪਾਰੀ ਵਰਗ ਲਈ ਵੀ ਤੇ ਸਰਕਾਰ ਲਈ ਵੀ।
ਅਗਲਾ ਐਕਸ਼ਨ ਕੀ ਹੋਊਗਾ?
ਤਾਂ ਜੇਕਰ ਐਫ ਸੀ ਦੇ ਮੁਲਾਜ਼ਮ ਸਾਡੇ ਇਸ ਮੰਗ ਨੂੰ ਪੂਰਾ ਨਹੀਂ ਕਰਦੇ, ਮਸ਼ੀਨਾਂ ਰਾਹੀਂ ਸੈਂਪਲ ਨਹੀਂ ਚੱਕਦੇ ਕਰਦੇ, ਤਾਂ ਵਪਾਰੀ ਵਰਗ ਐਸੋਸੀਏਸ਼ਨਾਂ ਇਕੱਠੀਆਂ ਹੋ ਕੇ ਇਸ ਤੋਂ ਜੋ ਸਾਡਾ ਅਗਲਾ ਕਦਮ ਹੋਊਗਾ ਉਹ ਸਖਤ ਤੋਂ ਸਖਤ ਕਦਮ ਹੋਊਗਾ। ਚਾਹੇ ਸਾਨੂੰ ਰੋਡ ਚੱਕਾ ਜਾਮ ਕਰਨਾ ਪਵੇ, ਚਾਹੇ ਕੋਈ ਹੋਰ ਕਿਸੇ ਤਰ੍ਹਾਂ ਦਾ ਵੀ ਜਾਮ ਕਰਨਾ ਪਿਆ, ਤਾਂ ਵਪਾਰੀ ਵਰਗ ਉਹਦੇ ਲਈ ਆਪਦਾ ਸੰਘਰਸ਼ ਤਿਆਰ ਰੱਖੂਗਾ।
ਜਸਵਿੰਦਰ ਸਿੰਘ ਬਰਾੜ ਜੀ, ਬਰਾੜ ਰਾਈਸ ਮਿਲ ਦਾ ਮੈਂ ਪਾਰਟਨਰ।
ਹਾਂ ਬਰਾੜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਵਾਲੇ ਰੋਸ ਪ੍ਰਦਰਸ਼ਨ ਬਾਰੇ?
ਤੇ 2019 ਤੋਂ ਲੈ ਕੇ ਜੋ 2024 ਦੀ ਮੋਦੀ ਸਰਕਾਰ ਸੀ ਸੈਕੰਡ ਟਰਮ 'ਚ, ਉਦੋਂ ਮੋਦੀ ਨੇ ਇੱਕ ਸੁਪਨਾ ਲਿਆ ਸੀ ਵੀ ਦੇਸ਼ ਨੂੰ ਸਾਰਿਆਂ ਨੂੰ ਡਿਜੀਟਲ ਕਰਨਾ ਹੈ। ਤੇ ਉਹਨਾਂ ਨੇ ਡਿਜੀਟਲ ਦੇ ਅਗੇਂਸਟ ਸਾਰਾ ਪੇਟੀਐਮ ਸ਼ੁਰੂ ਕਰਤਾ, ਤੇ ਪੈਸਿਆਂ ਦਾ ਦੇਣ ਲੈਣ ਵੀ ਸ਼ੁਰੂ ਕਰਤਾ ਡਿਜੀਟਲ। ਪਰ ਉਹਨਾਂ ਨੇ ਜਦੋਂ ਦੇਖਿਆ ਵੀ ਐਫ ਸੀ ਆਈ ਵਿੱਚ ਕਰਪਸ਼ਨ ਬਹੁਤ ਜ਼ਿਆਦਾ ਹੈ, ਤਾਂ ਉਹਨਾਂ ਨੇ ਇਸ ਦਾ ਤੋੜ ਕਰਨ ਲਈ ਉਹਨਾਂ ਨੇ AGA ਮਸ਼ੀਨਾਂ ਲਿਆਂਦੀਆਂ, ਆਟੋਮੈਟਿਕ ਗ੍ਰੇਨ ਐਨਾਲਾਈਜ਼ਰ। ਤੇ ਉਹ 3 ਸਾਲ ਵਧੀਆ ਚੱਲੀ ਗਈਆਂ ਮਸ਼ੀਨਾਂ ਇਹ। ਉਸ ਤੋਂ ਬਾਅਦ ਐਫ ਸੀ ਆਈ ਨੇ ਦੇਖਿਆ ਵੀ ਸਾਡਾ ਮਤਲਬ ਪੈਸਿਆਂ ਦਾ ਦੇਣ ਲੈਣ ਸਹੀ ਨਹੀਂ ਹੋ ਰਿਹਾ, ਤੇ ਇਹਨਾਂ ਨੇ ਉਹ ਮਸ਼ੀਨਾਂ ਨੂੰ ਬੰਦ ਕਰਨਾ ਚਾਹਿਆ ਹੈ। 2 ਕੁ ਮਹੀਨੇ ਪਹਿਲਾਂ ਇਹਨਾਂ ਨੇ ਚਿੱਠੀ ਕੱਢਤੀ ਵੀ ਅਸੀਂ ਜੀ ਮੈਨੂਅਲ ਕਰਿਆ ਕਰਾਂਗੇ, ਮਸ਼ੀਨ ਸਹੀ ਨਹੀਂ ਆ। ਜਿਹੜਾ ਕੋਈ ਵੀ ਰਾਈਸ ਐਕਸਪੋਰਟ ਹੁੰਦਾ ਹੈ, ਚਾਹੇ ਯੂਰਪੀਅਨ ਕੰਟਰੀਜ਼ ਹੈ, ਚਾਹੇ ਸਾਊਦੀਜ਼ ਹੈ, ਉਹਨਾਂ ਵਿੱਚ ਇਹ ਮਸ਼ੀਨਾਂ ਥਰੂ ਜਾਂਦਾ ਹੈ। ਜਿਹੜਾ ਚਾਵਲ 100 150 ਰੁਪਏ ਕੁਆਂਟਲ ਵਿਕਦਾ, ਉਹ ਤਾਂ ਮਸ਼ੀਨਾਂ 'ਤੇ ਐਕਸੈਪਟ ਹੈ, ਤੇ ਜਿਹੜਾ ਇੰਡੀਆ ਵਿੱਚ ਇਹਨਾਂ ਨੇ ਦੇਣਾ ਇਹ ਮਤਲਬ ਉਹਦੇ ਵਿੱਚ ਇਹ ਕਰਪਸ਼ਨ ਦੇ ਵਾਸਤੇ ਮਸ਼ੀਨਾਂ ਬੰਦ ਕਰਨਾ ਚਾਹੁੰਦੇ ਆ। ਜਿਹੜਾ ਪ੍ਰਧਾਨ ਮੰਤਰੀ ਦਾ ਸੁਪਨਾ ਸੀ, ਉਹਨਾਂ ਨੂੰ ਤੋੜ ਰਹੇ ਆ ਇਹ। ਸਿਰਫ ਕੁਝ ਬੰਦੇ ਆਪਦਾ ਜੇਬਾਂ ਭਰਨ ਨੂੰ ਕੰਮ ਕਰ ਰਹੇ ਇਹ। ਤੇ ਜਿਹੜਾ ਸਰਕਾਰ, ਪੰਜਾਬ ਸਰਕਾਰ ਦੇ ਹੱਥ ਵਿੱਚ ਤਾਂ ਜਿਹੜਾ ਸੀਗਾ, ਉਹਨਾਂ ਨੇ ਤਾਂ ਮਤਲਬ ਗੱਲ ਕੀਤੀ ਆ ਉੱਪਰ, ਪਰ ਹਜੇ ਕੋਈ ਰਿਜ਼ਲਟ ਨਹੀਂ ਨਿਕਲਿਆ ਉਹਦਾ।
ਤੇ ਸਰਕਾਰ ਕਿਉਂ ਨਹੀਂ ਬੋਲਦੀ?
ਡਾਇਰੈਕਟਰ ਫੂਡ ਗ੍ਰੇਨ ਨੇ ਕੱਲ੍ਹ ਵੀ ਮੀਟਿੰਗ ਹੋਈ ਹੈ, ਉਹਨਾਂ ਨੇ ਦਿੱਲੀ ਵੀ ਗੱਲ ਕੀਤੀ ਹੈ ਤੇ ਚੰਡੀਗੜ੍ਹ ਵੀ ਕੀਤੀ ਹੈ GMFCI ਨਾਲ, ਪਰ GMFCI ਕੋਈ ਮਤਲਬ ਹਜੇ ਪਰਮਾਨੈਂਟ ਲੱਗੇ ਨਹੀਂ, ਟੈਂਪਰੇਰੀ ਹੈ। ਪਰਸੋਂ ਉਹਨਾਂ ਦੇ ਹੋਏ ਆ ਆਰਡਰ ਤੇ ਕੋਈ ਰਿਜ਼ਲਟ ਨਹੀਂ ਹਜੇ ਨਿਕਲਿਆ।
ਇਹ ਉੱਪਰ ਤੱਕ ਮਿਲੀ ਭੁਗਤ ਹੈ।
ਦੇਖੋ, ਇਹਨਾਂ ਦੀ ਚੇਨ ਬਣੀ ਹੋਈ ਹੈ ਜੀ। ਇਹ ਤਾਂ ਮਤਲਬ ਪ੍ਰਧਾਨ ਮੰਤਰੀ ਚਾਹੁੰਦੇ ਆ, ਮੰਤਰੀ ਚਾਹੁੰਦੇ ਆ ਵੀ ਇਹ ਮਸ਼ੀਨਾਂ ਚੱਲਣ, ਪਰ ਇਹ ਥੱਲੜੇ ਵਾਲੇ ਕੰਮ ਨਹੀਂ ਕਰਨਾ ਚਾਹੁੰਦੇ ਉਸ ਹਿਸਾਬ ਨਾਲ।
ਪ੍ਰਧਾਨ ਜੀ, ਦਿਓ ਜਾਣਕਾਰੀ, ਅੱਜ ਰਾਈਸ ਮਿਲਰਜ਼ ਦਾ ਕਾਹਦਾ ਰੋਸ ਪ੍ਰਦਰਸ਼ਨ ਹੈ?
ਕਈ ਸਾਲ ਪਹਿਲਾਂ ਜੀ ਐਫਸੀਆਈ ਨੇ ਚਾਵਲ ਨੂੰ ਐਨਾਲਾਈਜ਼ ਕਰਨ ਵਾਸਤੇ ਐਨਾਲਾਈਜ਼ਰ ਮਸ਼ੀਨਾਂ ਲਈਆਂ ਸੀ। ਕਰੋੜਾਂ ਰੁਪਈਆ ਲਾ ਕੇ ਐਫਸੀਆਈ ਨੇ ਉਹ ਮਸ਼ੀਨਾਂ ਖਰੀਦੀਆਂ, ਜਿਹਦੇ ਨਾਲ ਚਾਵਲ ਦਾ ਐਨਾਲਿਸਿਸ ਹੁੰਦਾ ਸੀ। ਤੋ ਇਸ ਸਾਲ ਜਿਹੜੀ ਹੈ ਉਹ ਉਹਨਾਂ ਮਸ਼ੀਨਾਂ 'ਤੇ ਉਹਨਾਂ ਨੂੰ ਚਲਾਉਣ 'ਤੇ ਰਾਜੀ ਨਹੀਂ, ਕਿਉਂਕਿ ਮਸ਼ੀਨਾਂ ਜਿਹੜੀਆਂ ਉਹ ਜਿਹੜਾ ਮਸ਼ੀਨ 'ਚ ਰਿਜ਼ਲਟ ਆ ਜਾਂਦਾ ਉਹ ਮੰਨਣਾ ਪੈਂਦਾ ਹੈ। ਹੁਣ ਇਹ ਹੱਥ ਨਾਲ ਜਿਹੜਾ ਹੈ ਮੈਨੂਅਲੀ ਉਹਨੂੰ ਕਰਨਾ ਚਾਹੁੰਦੇ ਹੈ, ਤਾਂ ਕਿ ਮਤਲਬ ਉਹਦੇ 'ਚ ਕਰਪਸ਼ਨ 'ਚ ਜਿਹੜਾ ਹੈਗਾ ਉਹ ਵਾਧਾ ਹੋ ਸਕੇ, ਮਨਮਰਜ਼ੀ ਦੇ ਰਿਜ਼ਲਟ ਕੱਢ ਕੇ ਅਤੇ ਮਨਮਰਜ਼ੀ ਦਾ ਉਹਦਾ ਫੈਸਲਾ ਦੇ ਸਕਣ।
ਇਹ ਸਾਰੇ ਪੰਜਾਬ ਪੱਧਰ ਤੇ ਰੋਸ ਹੈ, ਦੇਸ਼ ਪੱਧਰ ਤੇ ਰੋਸ ਹੈ ਕਿ ਇਕੱਲੇ ਕੋਟਕਪੂਰੇ 'ਚ ਹੀ ਹੈ?
ਇਹ ਜਿੱਥੇ ਜਿੱਥੇ ਮਸ਼ੀਨਾਂ ਲੱਗੀਆਂ ਜੀ, AGA ਮਸ਼ੀਨਾਂ, ਉੱਥੇ ਉੱਥੇ ਹੈ। ਜਿੱਥੇ ਮਸ਼ੀਨ ਹੀ ਹੈ ਨਹੀਂ, ਉੱਥੇ ਤਾਂ ਕੰਮ ਚੱਲ ਰਿਹਾ। ਕਈ ਸਟੇਸ਼ਨਾਂ 'ਤੇ ਇਹਨਾਂ ਨੇ ਮਸ਼ੀਨਾਂ ਲਾਈਆਂ ਸੀ, ਕਈਆਂ 'ਤੇ ਨਹੀਂ ਲੱਗੀਆਂ। ਮੁਕਤਸਰ ਜਿਹੜਾ ਹੈ ਉੱਥੇ ਕੰਮ ਬੰਦ ਹੈ, ਉੱਥੇ ਮਸ਼ੀਨ ਹੈਗੀ ਹੈ। ਜੈਤੋਪੁਰ ਮਸ਼ੀਨ ਹੈਗੀ ਹੈ, ਉੱਥੇ ਬੰਦ ਹੈ। ਅਤੇ ਫਰੀਦਕੋਟ ਜਿਹੜਾ ਉੱਥੇ ਮਸ਼ੀਨ ਹੀ ਹੈ ਨਹੀਂ, ਤਾਂ ਇਸ ਕਰਕੇ ਉੱਥੇ ਫਰੀਦਕੋਟ ਤਾਂ ਕੰਮ ਚੱਲ ਰਿਹਾ।
ਨਹੀਂ, ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦਾ ਦਾਅਵਾ ਹੈ ਵੀ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਜ਼ੀਰੋ ਟਾਲਰੈਂਸ, ਤੇ ਫਿਰ ਇਹ ਕਿਉਂ ਭ੍ਰਿਸ਼ਟਾਚਾਰ ਦਾ ਮੌਕਾ ਦੇ ਰਹੇ ਨੇ?
ਭ੍ਰਿਸ਼ਟਾਚਾਰ ਤਾਂ ਵੱਧ ਰਿਹਾ ਜੀ ਦਿਨੋਂ ਦਿਨ, ਭ੍ਰਿਸ਼ਟਾਚਾਰ ਤਾਂ ਦਿਨੋਂ ਦਿਨ ਵੱਧ ਰਿਹਾ।
ਹੋਰ ਕੀ ਕੀ ਮੰਗਾਂ ਨੇ?
ਸਾਡੀ ਤਾਂ ਇਹੀ ਮੇਨ ਮੰਗ ਹੈ ਵੀ ਕੰਮ ਚਲਾਓ, ਮਸ਼ੀਨ 'ਤੇ ਐਨਾਲਿਸਿਸ ਕਰਕੇ ਸਾਡੇ ਜਿਹੜਾ ਚਾਵਲ ਲਿਆ ਜਾਵੇ, ਅਤੇ ਇਹੀ ਸਾਡੀ ਮੰਗ ਹੈ, ਹੋਰ ਤਾਂ ਕੋਈ ਮਸਲਾ ਨਹੀਂ ਹੈ।
ਤੇ ਕਿੰਨੇ ਵਜੇ ਤੱਕ ਬੈਠੋਗੇ ਇੱਥੇ?
ਹਾਂਜੀ।
ਐਫਸੀਆਈ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਫਸੀਆਈ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਫਸੀਆਈ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਫਸੀਆਈ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰਪਸ਼ਨ ਬੰਦ ਕਰੋ! ਬੰਦ ਕਰੋ, ਬੰਦ ਕਰੋ! ਕਰਪਸ਼ਨ ਬੰਦ ਕਰੋ! ਬੰਦ ਕਰੋ, ਬੰਦ ਕਰੋ! ਐਫਸੀਆਈ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਫਸੀਆਈ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਫਸੀਆਈ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰਪਸ਼ਨ ਬੰਦ ਕਰੋ! ਬੰਦ ਕਰੋ, ਬੰਦ ਕਰੋ! ਕਰਪਸ਼ਨ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਅੱਛਾ ਪ੍ਰਧਾਨ ਜੀ, ਇੱਕ ਬੇਨਤੀ।
ਮੁਰਦਾਬਾਦ! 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 ਮੁਰਦਾਬਾਦ!
ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਅੱਜ ਕੋਟਕਪੂਰਾ ਦੇ ਸ਼ੈਲਰ ਯੂਨੀਅਨ ਵੱਲੋਂ ਐਫਸੀਆਈ ਦੇ ਗੋਦਾਮਾਂ ਅੱਗੇ ਧਰਨਾ ਲਗਾਇਆ ਗਿਆ। ਕੀ ਮੰਗਾਂ ਉਹਨਾਂ ਦੀਆਂ ਔਰ ਕਿਉਂ ਧਰਨਾ ਲਗਾਇਆ ਗਿਆ, ਤੁਹਾਡੇ ਨਾਲ ਰੂਬਰੂ ਕਰਾਉਂਦੇ ਹਾਂ। ਸ਼ੈਲਰ ਯੂਨੀਅਨ ਦੇ ਪ੍ਰਧਾਨ ਹਰਪਾਲ ਸਿੰਘ ਸੰਧੂ ਜੀ ਕੀ ਕਹਿੰਦੇ ਨੇ।